ਹਾਂਜੀ ਬੰਦੇ ਬੜੇ ਰੈਸ਼ ਕੀਤੇ ਇਸ ਕੇਸ ਦੇ ਵਿੱਚ ਔਰ ਟੋਟਲ ਜਿਹੜੀ ਰਿਕਵਰੀ ਹੈ ਉਹ 46 ਲੱਖ 91 ਹਜ਼ਾਰ ਰੁਪਏ ਕੈਸ਼ ਕੀਤੀ ਗਈ ਹੈ। ਜਿਆਵਰੁੱਧ ਡਾਇਰੈਕਸ਼ਨਾਂ ਦੇ ਚ ਕਮਿਸ਼ਨਰ ਪੁਲਿਸ ਅੰਮ੍ਰਿਤਸਰ ਨੂੰ ਬੜੀ ਵਧੀਆ ਕਾਮਯਾਬੀ ਮਿਲੀ ਹੈ ਕਿਉਂਕਿ ਡਰੱਗਸ ਦੀ रिकवरी बहुत बढ़िया की गई है पीछे भी कमीशन एंड पुलिस एंड रिजर्व वालों यहां पर पहली जनवरी तो हुन तक देखिए 69. समथिंग किलो आपा हीरोइन ਫੜ ਚੁੱਕੇ ਆ तकरीबन 70 ਦੇ ਨੇੜੇ ਹੋ ਗਈ 70 ਕਿਲੋ ਦੇ ਨੇੜੇ तो ਉਹਦੇ ਸਭ ਤੋਂ ਇੰਪੋਰਟੈਂਟ ਗੱਲ ਹੈ ਜਿਵੇਂ ਤੁਹਾਨੂੰ ਪਹਿਲਾਂ ਵੀ ਮੈਂ ਦੱਸਦਾ ਰਿਹਾ ਇਹ ਜਿਹੜਾ ਹਵਾਲਾ ਨੈਟਵਰਕ ਹੈ ਨਾਰਕੋ ਦਾ ਇਹ ਰੀਡ ਵੀ ਹੱਡੀ ਆ ਬੱਟ ਮੂਨ ਜੋ ਜੇ ਕ੍ਰਾਸ ਬਾਰਡਰ ਸਾਡੇ ਕੋਲ ਡਰੱਗ ਆ ਰਹੀ ਹੈ ਤਾਂ ਨੇਚਰਲੀ ਪੈਸਾ ਜਦੋਂ ਵਾਪਸ ਜਾ ਰਿਹਾ ਤਾਂ ਹੀ ਬੰਦੇ ਅੱਗੇ ਤੋਂ ਅੱਗੇ ਉਹਦੇ ਵਿੱਚ ਇਨਕਰੇਜ ਹੋ ਕੇ ਕੰਮ ਕਰ ਰਹੇ ਹੈ ਸੋ ਇਹਦੇ ਤੇ ਅਸੀਂ ਪੰਜ ਬੰਦੇ ਫੜੇ ਅਰੈਸਟ ਕੀਤੇ ਇਸ ਕੇਸ ਦੇ ਵਿੱਚ ਔਰ ਟੋਟਲ ਜਿਹੜੀ ਰਿਕਵਰੀ ਹੈ ਉਹ 46 ਲੱਖ 99000 ਰੁਪਏ ਕੈਸ਼ ਕੀਤੀ ਗਈ ਹੈ ਜੋ ਮੁੱਢਲੀ ਪੁਛਕਤ ਸੀ ਇਹਦੇ ਚ 1 ਕਿਲੋ ਰਿਕਵਰ ਹੋਈ ਸੀ 68 ਦਾ ਕੇਸ ਹੈ 65 ਨੰਬਰ ਐਫ ਆਈ ਆਰ ਹੈ ਉਹਦੇ ਚ ਜਿਹੜਾ ਬੰਦਾ ਫਰਿਆ ਗਿਆ ਸੀਗਾ ਸ਼ੁਰੂ ਦੇ ਵਿੱਚ ਉਹ ਸੀਗਾ ਆਪਣੇ ਸਤਨਾਮ ਸਿੰਘ ਸਤਨਾਮ ਸਿੰਘ ਜੀ ਰਹਿຊੋਈ ਸੀ ਉਸ ਤੋਂ ਬਾਅਦ ਅਸੀਂ ਉਹਦੇ ਤੇ ਜਿੱਦਾਂ ਬੈਕਵਰਡ ਫਾਰਵਰਡ ਲਿੰਕੇਜਸ ਤੇ ਕੰਮ ਕਰਦੇ ਕਰਦੇ ਫੇਰ ਇੱਕ ਹਰਿਆਣੇ ਦਾ ਗੜਗਾਉਂ ਦੇ ਵਿੱਚ ਜਿਹੜਾ ਰਹਿਣ ਵਾਲਾ ਪਿੱਛੋ ਭਵਾਨੀ ਦਾ ਅਨਿਲ ਸਿਆਣੀ ਸਨਫਲ ਬਾਗ ਸਿਆਣੀ ਜਗਤ ਕੌਲੀ ਪਵਾਨੀ ਹਰਿਆਣਾ ਇਹਨੂੰ ਅਰੈਸਟ ਕੀਤਾ ਇਸ ਤੋਂ ਸਾਰਾ ਇਹ ਨੈਟਵਰਕ ਅੱਗੇ ਚੱਲਿਆ ਕਿ ਕਿਸ ਤਰ੍ਹਾਂ ਕਿਸ ਤਰ੍ਹਾਂ ਕਿਹੜੇ ਕਿਹੜੇ ਲੋਕ ਇਹਦੇ ਸ਼ਾਮਲ ਨੇ ਫਿਰ ਰਤਨ ਜੋਤ ਐਲੀਅਸ ਰਾਜਨ ਅਰੈਸਟ ਹੋਇਆ ਫਤਿਹਗੜ ਚੁੜੀਆਂ ਰੋਡ ਅੰਮ੍ਰਿਤਸਰ ਦਾ ਔਰ ਗੁਰਪ੍ਰੀਤ ਗੋਰਾ ਅਰੈਸਟ ਹੋਇਆ ਇਹ ਮਹਾਵਾ ਮਹਾਵਾ ਪਿੰਡ ਆ ਅੰਮ੍ਰਿਤਸਰ ਰੂਰਲ ਦਾ ਫਿਰ ਰੋਲਡੇਟਾ ਸ਼ਰਮੀ ਸਦਰ ਕੁਆਟਰ ਅੰਮ੍ਰਿਤਸਰ ਦਾ ਔਰ ਇੱਕ ਨਵਜੋਤ ਸਿੰਘ ਜਿਹੜਾ ਕਿ ਕਾਂਸਟੇਬਲ ਆ ਪੰਜਾਬ ਪੁਲਿਸ ਇਹ ਵੀ ਅਰੈਸਟ ਹੋਇਆ ਔਰ ਇਹਦੇ ਜਿਹੜੇ ਟੋਟਲ ਅਮਾਉਂਟ ਦੇ ਵਿੱਚ ਜਿਹੜਾ ਨੈਕਸਸ ਬਣਿਆ ਹੈ ਕਿ ਯੂ ਐਸ ਬੇਸਡ ਬੜੇ ਨੋਟਰੀਅਲ ਸਮਗਲਰ ਨੇ ਇੱਕ ਤਾਂ ਗੋਬਨ ਕਲੇਰ ਹੈ ਔਰ ਇੱਕ ਗੈਂਗਸਟਰ ਹੈਗਾ ਗੋਪੀ ਚੁਗਾਵਾ ਦੋਨੋਂ ਅੰਮ੍ਰਿਤਸਰ ਰੂਲ ਦੇ ਰਹਿਣ ਵਾਲੇ ਨੇ ਔਰ ਇਹ ਦੁਬਈ ਬੇਸ ਸਰ ਨੈਟ ਹੋਕੇ ਰੂਟੇ ਜਾਂਦਾ ਸੀ ਪਾਕਿਸਤਾਨ ਔਰ ਇਹ ਕਿ ਜੇ ਅੱਗੇ ਵੀ ਕਾਰਵਾਈ ਅਸੀਂ ਕਰ ਰਹੇ ਆ ਕਾਫੀ ਸਾਡੇ ਕੋਲ ਡਾਟਾ ਟੈਕਨੀਕਲ ਡਾਟਾ ਵੀ ਆਇਆ ਔਰ ਇਹਨਾਂ ਦੀ ਪੁੱਛਗਿੱਛ ਤੋਂ ਵੀ ਕਾਫੀ ਕੰਟੈਕਟਸ ਆਏ ਨੇ ਜਿਹੜਾ ਮੋਡਸ ਪ੍ਰੈਂਡੀ ਸੀ ਇਹਨਾਂ ਦਾ ਯੂਜ਼ ਕਰਨ ਦਾ ਉਹ ਉਹੀ ਹੈ ਕਿ ਇੱਕ ਡਿਨੋਮੀਨੇਸ਼ਨ ਦੇ ਛੋਟੇ ਨੋਟ ਆ ਜਿਹੜੇ ਉਹ ਇੱਕ ਉਹਦਾ ਨੰਬਰ ਇੱਕ ਬੰਦੇ ਕੋਲ ਹੁੰਦਾ ਸੀ ਜਿਹੜਾ ਹੈਂਡਓਵਰ ਕਰਨ ਜਾਂਦਾ ਸੀ ਡਰਗ ਮਨੀ ਹਵਾਲਾ ਮਨੀ ਉਹ ਅਗਲੇ ਬੰਦੇ ਕੋਲ ਵੀ ਹੁੰਦਾ ਸੀ ਫਿਰ ਉਹ ਐਕਸੈਪਟ ਕਰਦੇ ਸੀ ਜੋ ਕਾਫੀ ਆਰਗੇਨਾਈਜ਼ ਵੇਜੇ ਕੰਮ ਕਰਦੇ ਰਹੇ ਔਰ ਵਾਇਆ ਦੁਬਈ ਔਨ ਟੂ ਅਮਰੀਕਾ ਉਹ ਸਾਰਾ ਅਸੀਂ ਬਾਕੀ ਸੈਂਟਰਲ ਏਜੰਸੀਜ਼ ਨਾਲ ਵੀ ਇਹਨੂੰ ਸ਼ੇਅਰ ਕਰਾਂਗੇ ਥਰੂ आवर ਜਿਹੜੇ ਸਾਡੇ ਨੋਡਲ ਏਜੰਸੀ ਆ ਉਹਦੇ ਥਰੂ ਸੋ ਮੈਂ ਸਹਿਮਤ ਹਾਂ ਕਿ ਬਹੁਤ ਛੋਟਾ ਕੰਮ ਇਹ ਹੋਇਆ ਸਾਡੇ ਡੀਸੀਪੀ ਰਵਿੰਦਰਪਾਲ ਜੀ ਜਿਹੜੇ ਡੀਸੀਪੀ ਡੀ ਔਰ ਸੰਦੂ ਸਾਹਿਬ ਜਿਹੜਾ ਸੰਦੂ ਸਾਡੇ ਏਡੀਸੀਪੀ ਇਨਵੈਸਟੀਗੇਸ਼ਨ ਹਰਬਿੰਦਰ ਏਸੀਪੀ ਇਨਵੈਸਟੀਗੇਸ਼ਨ اور ಅಮੋਲਕ ਸਾਡੇ ਇਨਸਪੈਕਟਰ ਸੀਆਈਏ ਤੇ ਉਹਨਾਂ ਦੀ ਟੀਮ ਨੇ ਫੇਰ ਇੱਕ ਵਾਰ ਦੁਬਾਰਾ ਬਹੁਤ ਅੱਛਾ ਕੰਮ ਕੀਤਾ ਹੈ। ਤੇ ਇਹਦੇ ਤੇ ਹੋਰ ਵੀ ਅੱਗੇ ਕਾਰਵਾਈ ਚੱਲਦੀ ਰਹੇ। ਥੈਂਕ ਯੂ ਜੀ। ਅੱਜ ਸਭ ਕੀ ਪੈਸਾ ਡਰਗ ਦਾ ਕਿ ਸਿੱਧਾ ਹੈ ਜਾਂ ਕਿ ਸਿੱਧੇ ਪੈਸੇ ਨੇ ਲੈਣੇ ਕੀ ਹਵਾਲਾदाई ਹੈ। ਡਰਗ ਡਰਗ ਮਨੀ ਜੀ ਟੋਟਲ ਮੈਂ ਤੁਹਾਨੂੰ ਦੱਸਿਆ ਨਾ ਇਹ ਦੋਨੇ ਸਮਗਲੇ ਦਾ ਨਾਮ ਲਿਆ ਜੋਬਨ ਕਲੇਰ ਤੇ ਗੋਪੀ ਜਿਹੜਾ ਚਕਾਵਾ ਹੈ ਉਹ ਨੋਟੋਰੀਅਸ ਡਰਗ ਸਮਗਲਰਸ ਨੇ ਉਹਨਾਂ ਦੇ ਇਹ ਜਿਹੜਾ ਹਵਾਲਾ ਨੈਟਵਰਕ ਅੱਗੇ ਜਿਹੜਾ ਹੈ ਅਨ ਅਨਵੀਲ ਹੋਇਆ ਸਰ ਜਿਹੜਾ ਮੁਲਾਜ਼ਮ ਆ ਕਿੰਨੀ ਦੇਰ ਤੋਂ ਇਦਾਂ ਇਦਾਂ ਕੀ ਕਰ ਫਸਾ ਕੀ ਹੈ ਉਹ ਜਿਹੜਾ 28 ਸਾਲ ਦਾ ਲੜਕਾ ਤੇ 2016 ਚ ਭਰਤੀ ਹੋਇਆ ਸੀਗਾ ਪੁਰਾਣਾ ਕੇਸ ਕੋਈ ਨਹੀਂ ਲਾਲਚ ਦੇ ਵਿੱਚ ਇਹ ਕੰਮ ਦੇ ਵਿੱਚ ਇਹਨਾਂ ਤੋਂ ਹੋ ਗਿਆ ਕਿ ਬੰਦਾ ਇੱਕ ਮੁਲਾਜ਼ਮ ਹੈਗਾ ਉਹ ਤੇ ਕੋਈ ਸ਼ੱਕ ਨਹੀਂ ਕਰਦਾ ਪਰ ਅਸੀਂ ਜਿੱਦਾਂ ਤੁਹਾਨੂੰ ਦੱਸਿਆ ਜ਼ੀਰੋ ਟੋਲਰੈਂਸ ਪਾਲਿਸੀ ਆ ਸਾਡੀ ਗਵਰਨਮੈਂਟ ਦੀ ਔਰ ਸੀਐਮ ਸਾਹਿਬ ਦੀ ਕੋਈ ਵੀ ਹੋਵੇ ਚਾਹੇ ਪੁਲਿਸ ਵਾਲਾ ਕਿਸੇ ਨੂੰ ਸਪੇਅਰ ਨਹੀਂ ਕੀਤਾ ਜਾਂਦਾ ਔਰ ਇਸ ਤੇ ਮੈਂ ਸਮਝਦਾ ਕਿ ਇੱਕ ਨਾ ਬੜੀ ਵੱਡੀ ਰੀਡ ਦੀ ਹੱਡੀ ਦੇ ਵਿੱਚ ਟੁੱਟੀ ਐ ਇਸ ਡਰਗ ਦਾ ਕਾਟਲ ਦੀ ਔਰ ਅੱਗੇ ਵੀ ਇਤਰਾਹੀ ਸੀ ਤੇ ਕੰਮ ਕਰਦੇ ਰਹੇ ਸਰ ਜੀ ਇਤਨਾਪ ਕਿੱਥੇ ਜਾ ਰਿਹਾ ਸੀ ਕਿ ਸਾਡੇ ਇੱਕ ਡੀਐਸਪੀ ਨੇ ਲਗਾਉਣੇ ਦੇ ਵਿੱਚ ਉਹਨਾਂ ਨੇ ਲਗਾਇਆ ਹੋਇਆ ਸੀ ਜੀ ਸਰ ਜੀ ਆਪ ਕੋ ਬੈਠਾ ਪੁਲਿਸ ਬੁਲਾ ਦੇ ਬੈਠਾ ਤੰਗਾ ਰੈਕਟਰ ਚਲਾ ਗਿਆ ਸਰ ਰੈਕਟਰ ਨਹੀਂ ਚਲਾ ਰਿਹਾ ਕੋਰੀਅਰ ਬਣਾ ਹੋਇਆ ਸੀਗਾ ਜੀ ਚਲਾਤਾ ਇਹ ਜਿਹੜਾ ਮੇਨ ਬੰਦਾ ਤਾਂ ਐਨੇ ਲੀ ਹੈ ਗੜਗਾਉ ਬੇਸ ਔਰ ਉਹੀ ਸਾਰਾ ਕੰਮ ਕਰਦਾ ਸੀ ਇੱਥੇ ਜਿਹੜੀ ਕੈਸ਼ ਦੀ ਹੈਂਡਿੰਗ ਓਵਰ ਟੇਕਿੰਗ ਓਵਰ ਉਹ 6 ਬੰਦੇ ਸ਼ਾਮਲ ਨੇ ਬਾਕੀ ਸਰ ਕੋਈ ਸਮਝੋ ਕਿ ਇੰਨੀ ਕੀ ਅਮਾਉਂਟ ਹੋਏਗੀ ਕਿਉਂਕਿ ਅਮਾਉਂਟ ਕਾਫੀ ਹੈ ਜੀ ਪਰ ਹੁਣ ਜਿੰਨੀ ਕਰੇ ਸੀ ਰਿਕਵਰ ਕਰ ਸਕੇ ਉਹ ਹੋ ਗਈ ਕਿਉਂਕਿ ਬੰਦੇ ਜਦੋਂ ਦੇਖੋ ਅਮਾਉਂਟ ਇੱਕਦਮ ਫੁਰਤਪੁਰਦ ਹੋ ਕੇ ਅੱਗੇ ਚਲੀ ਜਾਂਦੀ ਹੈ ਚੈਨਲਸ ਦੇ ਵਿੱਚ ਉਸ ਤੇ ਅਸੀਂ ਵਰਕ ਕਰ ਰਹੇ ਹਾਂ ਸਾਡੀ ਟੀਮ ਨੇ ਕਾਫੀ ਕੰਮ ਕੀਤਾ ਦਿੱਲੀ ਵੀ ਤੜਕਾਓ ਵੀ ਉਸ ਤੋਂ ਬਾਅਦ ਹੀ ਤੁਸੀਂ ਦੇਖੋ ਜਿਹੜਾ ਕੇਸ ਹੈ 94 ਦਾ ਦਰਜ ਹੈ ਜਿਸ ਵਿੱਚ 1 ਕਿਲੋ ਛੜੀ ਸੀ ਤੋ ਤੁਸੀਂ ਸਮਝ ਸਕਦੇ ਹੋ ਕਿ ਕਿੰਨਾ ਪੇਨਸ ਟੇਕਿੰਗ ਐਫਰਟ ਪੁਲਿਸ ਵੱਲੋਂ ਕੀਤਾ ਗਿਆ ਐਨੇ ਲੰਬੇ ਸਮੇਂ ਦੇ ਵਿੱਚ ਸਾਰੀ ਇੱਕ ਚੀਜ਼ ਨੂੰ ਬਰੀਕੀ ਨਾਲ ਕਰਕੇ ਤੇ ਅਸੀਂ ਇਸ ਮੁਕਾਮ ਤੇ ਪਹੁੰਚੇ ਹਾਂ ਕਿ ਅਸੀਂ 50 ਲੱਖ ਦੇ ਨੇੜੇ ਆਪਾਂ ਰਿਕਵਰੀ ਹੋ ਗਈ ਹੈ ਔਰ ਪੰਜ ਬੰਦੇ ਫੜੇ ਗਏ ਐ ਔਰ ਅੱਗੇ ਵੀ ਇੱਥੇ ਕਾਰਵਾਈ ਹੋ ਰਹੀ ਹੈ ਸਰ ਕੀਤੇ ਕੁਝ ਸਮਝ ਨਹੀਂ ਗੱਲ ਸਮਝ ਨਹੀਂ ਕਿ ਗੈਂਗਸਟਰ ਦਾ ਪੈਸਾ ਵੀ ਜਿਹੜਾ ਅਸਲ ਵਿੱਚ ਮਾਰਕੀਟ ਚ ਲੱਗ ਰਿਹਾ ਦੇਖੋ ਬਦਰ ਆਪਾਂ ਅਮੀ ਮੈਂ ਆਫ ਹੈਂਡ ਕੋਈ ਗੱਲ ਕਹਿ ਦਵਾ ਕੇਸ ਟੂ ਕੇਸ ਡਿਪੈਂਡ ਕਰਦਾ ਜਿਵੇਂ ਸਾਡੇ ਕੋਲ ਕੋਈ ਲੀਡ ਆ ਜਾਂਦੀ ਅਸੀਂ ਉਹ ਡੀਪਲੀ ਇਨਵੈਸਟੀਗੇਟ ਕਰਦੇ ਆ ਸ਼ਾਇਦ ਬਾਕੀਆਂ ਨੂੰ ਇਹ ਨਹੀਂ ਮਹਿਸੂਸ ਹੁੰਦਾ ਕਿਉਂਕਿ ਬਿਹਾਈਂਡ ਦੀ ਸੀਨ ਬਹੁਤ ਸਾਰੇ ਐਫਰਟ ਕਰਨੇ ਪੈਂਦੇ ਤੂੰ ਅਨਵੀਲ ਕਿ ਸਾਰਾ ਨੈਟਵਰਕ ਨੂੰ ਇਕਦਮ ਐਕਸਪੋਜ਼ ਕਰਨਾ ਇੱਥੇ ਕਿਤੇ ਬੰਦੇ ਕੋ ਗੁੜਗਾਉ ਬੈਠਾ ਕੋ ਭਗਵਾਨੀ ਦਾ ਬੰਦਾ ਕਿਤੋਂ ਦਾ ਉਹ ਕਿੱਦਾਂ ਜੁੜੇ ਹੋਏ ਆ ਅੱਜ ਕੱਲ ਟੈਕਨੋਲੋਜੀ ਦਾ ਯੂਜ਼ ਕਰਦੇ ਆ ਵਕਫਾਕ ਐਪਸ ਯੂਜ਼ ਕੀਤੇ ਜਾ ਰਹੇ ਆ ਚੋਕ ਕਾਫੀ ਪੇਨ ਸਟੇਕਿੰਗ ਤੇ ਲੰਬੀ ਕਿੰਨਾ ਚੈਲੰਜ ਸੀ ਇਹਨੂੰ ਇੱਥੇ ਵੱਡੇ ਰੈਕਡ ਨੂੰ ਦੇਖੋ ਮੈਂ ਤਾਂ ਸਮਝਦਾ ਕਾਫੀ ਵੱਡਾ ਚੈਲੰਜ ਸੀ ਜੀ ਔਰ ਸਾਡੀ ਟੀਮ ਨੂੰ ਮੈਂ ਤਾਂ ਹੀ ਐਪਰੀਸ਼ੀਏਟ ਕਰਦਾ ਕਿ ਦਿਨ ਰਾਤ ਮਿਹਨਤ ਕਰ ਰਹੇ 9 April ਤੋਂ ਤੁਸੀਂ ਦੇਖੋ ਅੱਜ 19 ਤਰੀਕ ਹੋ ਗਈ 10 ਦਿਨਾਂ ਦੇ ਵਿੱਚ ਇਹ ਸਾਰਾ ਐਫਰਟ ਕਰਕੇ ਸਾਰੀ ਚੀਜ਼ ਨੂੰ ਐਕਸਪੋਜ਼ ਕੀਤਾ ਗਿਆ ਔਰ ਅੱਗੇ ਕੰਟੀਨਿਊ ਕਰੇਗੀ ਇਦਾਂ ਇਨਵੈਸਟੀਗੇਸ਼ਨ ਨਰਮੀ ਤੇ ਉਹਦੇ ਸਾਥੀ ਨੇ ਜੀ ਸਾਰੇ ਸਾਰੇ ਜੁੜੇ ਹੋਏ ਨੇ ਬਾਕੀ ਇਹਦੇ ਕੁਝ ਹੋਰ ਸਾਥੀ ਵੀ ਨੇ ਉਹਨਾਂ ਨੂੰ ਵੀ ਅਸੀਂ ਐਗਜ਼ਾਮਿਨ ਕਰ ਰਹੇ ਹਾਂ ਇਨਵੈਸਟੀਗੇਸ਼ਨ ਜਾਰੀ ਕੀਤੀ ہوئی ਹੈ ਔਰ ਕੁਝ ਤਾਂ ਅਸੀਂ ਦੇਖ ਰਹੇ ਹਾਂ ਕਿ ਸਾਨੂੰ ਜਿਹੜੇ ਐਵੀਡੈਂਸ ਮਿਲ ਜੇ ਗਵਾਹ ਬਾਂਗਣ ਆਈ ਵਿਟਨੈਸ ਉਹ ਸਾਰਾ ਕੁਝ ਉਹਦਾ ਸਾਡਾ ਕੇਸ ਜਿਹੜਾ ਬਹੁਤ ਵਧੀਆ ਸਟਰੋਂਗ ਹੋ ਜਾਵੇ ਸਰ ਅਸੀਂ ਦੇਖਦੇ ਨਹੀਂ ਆ ਅਸੀਂ ਜਿੰਨੇ ਕੇਸ ਦੇਖੇ ਨੇ ਚਾਹੇ ਉਹ ਗਨੇਡਾ ਦੇ ਨੇ ਚਾਹੇ ਕੋਈ ਵੀ ਕੇਸ ਇਸ ਦੇਖਦੇ ਆ ਜਦੋਂ ਤੁਸੀਂ ਕੋਈ ਮੋਰਚਮ ਪੜ੍ਹਦੇ ਹੋ ਬੇਸਿਕਲੀ ਉਹਦਾ ਕੰਟੈਕਟ ਜਿਹੜਾ ਸਿੱਧਾ ਯੂਪੀ ਦੇ ਨਾਮ ਹੁੰਦਾ ਹੈ ਅਸੀਂ ਦੇਖਣਾ ਚਾਹੀਏ ਉਹ ਅਧਿਆਪਕੀ ਦੇ ਵਿੱਚ ਕੋਈ ਗੋਲੀਬਾਰੀ ਕੋਈ ਹੋਏ ਚਾ ਸਭੀ ਜਿਹੜੀ ਯੂਪੀ ਵਾਲੇ ਇਥੇ ਆ ਕੇ ਕੰਮ ਕਰਦੇ ਨੇ ਕੋਈ ਨਾ ਨਜ਼ਰ ਨਿਗਾਹ ਹੈ ਕਿ ਆ ਰੇੜੀਆਂ ਵਾਲਿਆਂ ਤੇ ਜਾਂ ਕੋਈ ਸਟੇਸ਼ਨ ਦੇ ਬਾਹਰ ਜਿਹੜੇ ਪੱਲੇ ਲਾ ਕੇ ਬੈਠੇ ਹੋਏ ਨੇ ਜਾਂ ਉਹਨਾਂ ਦੀ ਇਡੈਂਟੀਫਾਈਕੇਸ਼ਨ ਵਾਸਤੇ ਕਿ ਕੌਣ ਵਜ਼ੇ ਨੇ ਕਿੱਥੋਂ ਆnde ਨੇ ਇੱਕ ਉਹ ਤਾਂ ਸਾਡੀ ਇੱਕ ਐਕਸਰਸਾਈਜ਼ ਜਿਹੜੀ ਹੈ ਸਟ੍ਰੇਂਜਰ ਰੂਲਸ ਵੈਰੀਫਿਕੇਸ਼ਨ ਉਹ ਚੱਲਦੀ ਰਹਿੰਦੀ ਹੈ ਦੇਖੋ ਕਸਰ ਜਦੋਂ ਆਪਾਂ ਕਰਦੇ ਆ ਔਰਡਨੈਂਸ ਸਬਟ ਅਪਰੇਸ਼ਨ ਉਹਦੇ ਚ ਸਾਰੀਆਂ ਚੀਜ਼ਾਂ ਇਹ ਦੇਖਦੇ ਰਹਿੰਦੀ ਹੈ ਪੁਲਿਸ ਇਸ ਤੋਂ ਇਲਾਵਾ ਸਾਡਾ ਜਿਹੜਾ ਪੀਸੀਆਰ ਵਗੈਰਾ ਸਪੈਸ਼ਲ ਬ੍ਰਾਂਚ ਹੈ ਉਹ ਸਾਰੇ ਕੰਮ ਕਰਦੇ ਰਹਿੰਦੇ ਆ ਬਟ ਕੇਸ ਤੋਂ ਕੇਸ ਜਿੱਦਾਂ ਮੈਂ ਪਹਿਲਾਂ ਰਿਕੁਐਸਟ ਕੀਤੀ ਹੈ ਉਹ ਡਿਪੈਂਡ ਕਰਦਾ ਹੈ ਕਿ ਕਿਸ ਤਰ੍ਹਾਂ ਦਾ ਬੰਦੇ ਦੀ ਇਨਵੋਲਵਮੈਂਟ ਹੈ ਔਰ ਕਿੱਦਾਂ ਉਹਦੀ ਐਵੀਡੈਂਸ ਸਾਨੂੰ ਮਿਲਦੀ ਹੈ ਬਿਕੋਜ਼ ਪ੍ਰੋਸੀਕਿਊਟ ਕਰਨ ਵਾਸਤੇ ਐਵੀਡੈਂਸ ਹੀ ਬਹੁਤ ਜ਼ਰੂਰੀ ਹੈ